ਕਤੂਰ ਮੇਰੇ ਮੰਮੀ ਵੀ ਬੈਠੇ ਹੋਏ ਨੇ। ਉਹਨਾਂ ਇੱਕ ਵਾਰ ਜ਼ੋਰਦਾਰ ਤਾੜੀ ਲਾਓ ਸਾਡੇ ਅਮਿਤ ਭਾਈ ਲਈ, ਜਿਨ੍ਹਾਂ ਦੇ ਕਾਰਨ ਓ ਓ ਪਿਆਰੀ ਮਾਂ।
एतकुं सर्वं जतभूतं च वाद्यं भूतामृतत्वस्ये सानो कृपा दुर्गा उदयचुर्गा पादोषेह भवत् पुनः ततो विघ्नं वक्रा।
ਸੇਵਾਦਾਰ ਨੇ ਥੋੜਾ ਜਿਹਾ ਪ੍ਰਸ਼ਾਦ ਬਾਹਰ ਲੈ ਜਾਣਗੇ, ਨਾ ਕਰੋ। ਅਸੀਂ ਤੇ ਇਸੇ ਕਰਕੇ ਤੇ ਪ੍ਰਸ਼ਾਦ ਬਾਹਰ ਵੰਡਣ। ਹੈਲੋ, ਇੱਕ ਵਾਰੀ ਫੇਰ ਮੈਂ
ਜੈ ਸ਼ੰਕਰ, ਜੈ ਮਹਾਕਾਲ। ਮਾਂ ਜਵਾਲਾ ਮੰਦਰ ਕਮੇਟੀ ਕਿਸ਼ਨਕੋਟ ਇਸਲਾਮਾਬਾਦ ਅੰਮ੍ਰਿਤਸਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਵਣ ਦੇ ਮਹੀਨੇ ਦੇ ਉਪਲਕਸ਼ ਵਿੱਚ ਅੱਜ ਦੂਸਰਾ ਸੋਮਵਾਰ ਬੜੇ ਸ਼ਰਧਾ ਪੂਰਵਕ ਤੇ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਮਹਾਕਾਲ ਆਪ ਖੁਦ ਵਿਰਾਜਮਾਨ ਹੋਏ। ਅਸੀਂ ਸਾਰੇ ਦੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਬੜਾ ਵੱਡਾ ਉਪਰਾਲਾ ਕਰ ਰਹੇ ਹਾਂ। ਪੰਜ ਸੋਮਵਾਰ ਦੇ ਹਰ ਇੱਕ ਸੋਮਵਾਰ ਸ਼ਿੰਗਾਰ ਹੋਏਗਾ। ਸਾਰੇ ਸੋਮਵਾਰ ਦੇ ਵੱਖ ਵੱਖ ਤਰ੍ਹਾਂ ਦੇ ਸ਼ਿੰਗਾਰ ਹੋਇਆ। ਅੱਜ ਡਰਾਈ ਫਰੂਟ ਦਾ ਸ਼ਿੰਗਾਰ ਹੋਇਆ, ਅਗਲੇ ਸੋਮਵਾਰ ਟੌਫੀ, ਬਿਸਕਿਟ, ਚਾਕਲੇਟ ਦਾ ਹੋਏਗਾ, ਫਿਰ ਛੱਪਨ ਭੋਗ ਦਾ ਹੋਏਗਾ, ਫਿਰ ਭਾਜੀ ਦਾ ਹੋਏਗਾ। ਇਸ ਤਰ੍ਹਾਂ ਹੀ ਸ਼ੁਰੂ ਤੋਂ ਹੀ ਪੰਜ ਸੋਮਵਾਰ ਹਰ ਤਰ੍ਹਾਂ ਦੇ ਵੱਖ ਵੱਖ ਤਰ੍ਹਾਂ ਦੇ ਸ਼ਿੰਗਾਰ ਹੋਏ ਨੇ। ਸੋ ਸਾਰੇ ਇਲਾਕਾ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਵੀ ਸਾਰੇ ਨੇ ਇੱਥੇ ਮੰਦਰ ਦੇ ਵਿੱਚ ਆਣ ਕੇ ਆਪਣੀ ਹਾਜ਼ਰੀ ਭਰਨ ਤੇ ਹਰ ਇੱਕ ਤਰ੍ਹਾਂ ਦਾ ਤਨ ਮਨ ਧਨ ਦੇ ਨਾਲ ਸਹਿਯੋਗ ਦੇਣ। ਜੈ ਸ਼ੰਕਰ, ਜੈ ਮਹਾਕਾਲ।
श्रावण मास की हार्दिक शुभकामनाएं। मैं अमृतसर ज्वाला मंदिर इस्लामाबाद किशनकोट में पंडित लोकेश गोसाई मंदिर हर साल की तरह सावन के सोमवार में महा भोले बाबा का कीर्तन होता है, महामाई का गुणगान होता है और महाकाल की आरती होती है और डमरू नगाड़ों के साथ में सारे भक्त जितने भी मेंबर प्रधान जी सभी आते हैं और काफ़ी रस मंदिर ਵਿੱਚ हो हो जाता है और लंगर में खीर पूड़ा और काजू बादाम छुआरे मुनक्का सारे प्रसाद बांटे जाते हैं। और जय श्री महाकाल, जय ज्वाला।
ਜੈ ਸ਼ੰਕਰ। ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਵਣ ਮਹੀਨੇ ਦੀਆਂ, ਤੇ ਮੈਂ ਇਹੀ ਪ੍ਰਾਰਥਨਾ ਕਰਦਾ ਵਾਂ ਮਹਾਦੇਵ ਅੱਗੇ ਵੀ ਜਵਾਲਾ ਮੰਦਿਰ ਦੇ ਵਿੱਚ ਜਿੱਦਾਂ ਹਰ ਹਰ ਸੋਮਵਾਰ ਵਧੀਆ ਵਧੀਆ ਹਰ ਤਰ੍ਹਾਂ ਦਾ ਸ਼ਿੰਗਾਰ ਹੁੰਦਾ ਵਾ, ਪਰਮਾਤਮਾ ਇਦਾਂ ਹੀ ਕਿਰਪਾ ਬਣਾਈ ਰੱਖੇ ਤੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਜੈ ਸ਼ੰਕਰ, ਜੈ।
ਜੀਤ ਸਿੰਘ, ਮੈਨੂੰ ਬੱਤੀ ਸਾਲ ਹੋ ਗਏ ਇੱਥੇ ਸੇਵਾ ਕਰਦੇ ਹੋਏ ਤੇ ਅੱਜ ਮੇਰੀ ਉਮਰ ਛਿਆਸਠ ਸਾਲ ਦੀ ਹੈਗੀ ਹੈ। ਸ਼ਾਇਦ ਮੈਂ ਆਪਣੇ ਜਿੰਨੇ ਵੀ ਹੈਗੇ ਇੱਥੇ ਸਾਰਿਆਂ ਤੋਂ ਹੀ ਵੱਡਾ ਹੈਗਾ ਮੈਂ। ਮੈਨੂੰ ਜੋ ਸੇਵਾ ਦਿੰਦੇ ਨੇ ਉਹ ਮੈਂ ਸੇਵਾ ਕਰਦਾ। ਬਾਕੀ ਹੁਣ ਜਿਹੜਾ ਪ੍ਰੋਗਰਾਮ ਚੱਲਦਾ ਪਿਆ ਇੱਥੇ, ਇਹ ਬਹੁਤ ਹੀ ਵਧੀਆ ਹੈ, ਬਹੁਤ ਵਧੀਆ ਹੈ। ਮੈਂ ਆਪਣੀ ਸਾਰੀ ਟੀਮ ਵੱਲੋਂ ਆਪਣੇ ਪ੍ਰਧਾਨ ਅਮਿਤ ਜੀ ਨੂੰ ਬਹੁਤ ਬਹੁਤ ਵਧਾਈ ਦੇਣਾ ਤੇ।
ਅਕਾਲ, ਜੈ ਬੋਲੇ। ਦੇਖੋ ਜੀ, ਸ਼ਹਿਰ 'ਚ ਪਹਿਲਾ ਹੀ ਮੰਦਿਰ ਆ ਜਿਹੜਾ ਬਹੁਤ ਧੂਮਧਾਮ ਨਾਲ ਸਾਰੇ ਵੈਸੇ ਤਾਂ ਮਨਾਉਂਦੇ ਆ। ਬੜਾ ਸੋਹਣਾ ਇਹਨਾਂ ਦਾ ਅਰੇਂਜਮੈਂਟ ਹੁੰਦਾ। ਮੈਂ ਮਜੀਠਾ ਰੋਡ ਤੋਂ ਸਪੈਸ਼ਲ ਆਉਣਾ ਔਰ ਸੰਗਤ ਵੀ ਕਾਫੀ ਹੱਦ ਤੱਕ ਆ ਰਹੀ ਆ ਔਰ ਅੱਛਾ ਲੱਗ ਰਿਹਾ ਹੈ। ਬਾਕੀ ਬਾਬਾ ਜੀ ਹੋਰ ਕਿਰਪਾ ਕਰਨ। ਮੰਦਰ ਸਾਡਾ ਛੋਟਾ ਹੈ, ਬਾਬਾ ਇਸ ਮਹੱਲੇ ਵਾਲਿਆਂ ਦੇ ਸਹਿਯੋਗ ਨਾਲ ਮੰਦਰ ਵੱਡਾ ਹੋਵੇ ਤੇ ਬਾਬੇ ਦਾ ਹੋਰ ਵਧੀਆ ਪ੍ਰੋਗਰਾਮ ਵਧੀਆ ਹੋਵੇ। ਜੈ ਮਹਾਕਾਲ।